ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਤੇ ਜਿਹੜੀਆਂ ਸੰਗਤਾਂ ਦੀ ਆਮਦ ਨੂੰ ਦੇਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਜਿਹੜੇ ਨੇ ਪੁਖਤਾ ਪ੍ਰਬੰਧ ਕੀਤੇ ਗਏ ਸੀ। ਅਗਰ ਬੀਤੇ ਕੱਲ ਦੀ ਗੱਲ ਕੀਤੀ ਜਾਵੇ ਤਾਂ ਕੱਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਅਲੌਕਿਕ ਵਿਸ਼ਾਲ ਨਗਰ ਕੀਰਤਨ ਦੀ ਜਿਹੜੀ ਆਰੰਭਤਾ ਕੀਤੀ ਗਈ ਸੀ, ਜੋ ਅੰਮ੍ਰਿਤਸਰ ਸ਼ਹਿਰ ਦੇ ਬਾਰਾਂ ਗੇਟਾਂ ਤੋਂ ਹੁੰਦੇ ਹੋਏ ਵਾਪਿਸ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਕੇ ਜਿਹੜਾ ਸੰਪੰਨ ਹੋਇਆ ਸੀ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਇਸ ਨਗਰ ਕੀਰਤਨ ਦੇ ਵਿੱਚ ਵੀ ਜਿਹੜੀ ਉਹ ਸ਼ਿਰਕਤ ਕੀਤੀ ਸੀ। ਤਾਂ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਦਿੰਦੀ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਸਵੇਰ ਤੋਂ ਹੀ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ ਔਰ ਅਲੌਕਿਕ ਜਲੋ ਜਿਹੜੇ ਨੇ ਅੰਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅਲੌਕਿਕ ਜਲੋ ਜਿਹੜੇ ਉਹ ਸਜਾਏ ਗਏ ਨੇ। ਸਵੇਰ ਤੋਂ ਹੀ ਜਲੋ ਜਿਹੜੇ ਸਜਾਏ ਗਏ ਨੇ, ਸੰਗਤਾਂ ਦੇ ਲਈ ਵੱਡਾ ਅਹ, ਜਿਹੜਾ ਹੈ, ਆਕਰਸ਼ਿਤ ਦਾ ਕੇਂਦਰ ਬਣਿਆ ਹੋਇਆ। ਔਰ ਦੂਸਰੀ ਤਰਫ ਜਿਹੜੀ ਦੇਸ਼ ਵਿਦੇਸ਼ਾਂ ਤੋਂ ਫੁੱਲਾਂ ਦੀ ਸਜਾਵਟ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਔਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਲੰਗਰ ਨੇ, ਸੰਗਤਾਂ ਵੱਲੋਂ ਲੰਗਰ ਜਿਹੜੇ ਨੇ ਉਹ ਲਗਾਏ ਗਏ ਨੇ, ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਜਿਹੜੇ ਲਗਾਏ ਗਏ ਨੇ। ਇਸ ਟਾਈਮ ਜਿਹੜੇ ਬੋਤਲਾਂ ਠੰਡੇ ਦਾ ਬੋਤਲਾਂ ਦੀਆਂ ਜਿਹੜੇ ਲੰਗਰ ਜਿਹੜੇ ਨੇ ਉਹ ਚੱਲ ਰਹੇ ਨੇ। ਔਰ ਦੂਸਰੀ ਤਰਫ ਦੀਆਂ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਉਹ ਦਿਖਾ ਦੇਣ। ਤਾਂ ਇੱਕ ਤਰਫ ਦੂਸਰੀ ਤਰਫ ਜਿਹੜਾ ਵਾ ਉਹ ਦਸਤਾਰ ਦਾ ਜਿਹੜਾ ਲੰਗਰ ਹੈ ਉਹ ਵੀ ਚੱਲ ਰਿਹਾ ਵਾ। ਸਿੱਖੀ ਸਜਾ ਕੇਸ ਧਾਰੋ ਸਿੱਖੀ ਸਜਾਓ ਦਸਤਾਰ ਦਾ ਜਿਹੜਾ ਲੰਗਰ ਹੈ ਉਹ ਵੀ ਜਿਹੜਾ ਉਹ ਚੱਲ ਰਿਹਾ ਵਾ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਇੱਥੋਂ ਦਸਤਾਰ ਵੀ ਜਿਹੜੀ ਆ ਉਹ ਆਪਣੇ ਸਿਰ ਤੇ ਧਾਰਨ ਕਰਵਾ ਰਹੀਆਂ ਨੇ। ਤਾਂ ਤਾਂ ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਰਹੀਆਂ ਨੇ। ਅੰਦਰ ਦੀਆਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਸਵੇਰ ਤੋਂ ਹੀ ਸੰਗਤਾਂ ਜਿਹੜੀਆਂ ਨੇ ਪਵਿੱਤਰ ਸਰੋਵਰ ਦੇ ਵਿੱਚ ਆਸਥਾ ਦੀ ਡੁਬਕੀ ਲਗਾ ਕੇ ਇਲਾਹੀ ਬਾਣੀ ਦਾ ਜਿਹੜਾ ਉਹਨਾਂ ਵੱਲੋਂ ਸਰਵਣ ਕੀਤਾ ਜਾ ਰਿਹਾ ਹੈ। ਔਰ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਮੈਂਬਰਸ ਨੇ, ਜਿੰਨੇ ਵੀ ਟੀਮ ਹੈ, ਉਹਨਾਂ ਵੱਲੋਂ ਸੰਗਤਾਂ ਦੀ ਆਮਦ ਨੂੰ ਦੇਖਦੇ ਹੋਏ ਜਿਹੜੀਆਂ ਸੰਗਤਾਂ ਸਵੇਰ ਤੋਂ ਹੀ ਲਾਈਨਾਂ ਦੇ ਵਿੱਚ ਲੱਗੀ ਹੋਈ ਆ, ਉਹਨਾਂ ਨੂੰ ਜਿਹੜਾ ਵਾ ਉਹ ਜਲ ਦੀ ਸੇਵਾ ਵੀ ਜਿਹੜੀ ਉਹ ਨਿਭਾਈ ਜਾ ਰਹੀ ਹੈ।
ਉਹਨਾਂ ਲਈ ਉਹਨਾਂ ਨੂੰ ਇੱਥੋਂ ਦਸਤਾਰ ਦੇ ਨਾਲ ਸਨਮਾਨਿਤ ਕੀਤਾ ਜਾਣਾ ਹੈ।
ਹਰ ਤਰੀਕੇ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਅਹ, ਕਿਸੇ ਵੀ ਮੈਡੀਕਲ ਦੀ ਸੁਵਿਧਾਵਾਂ ਹੋਣ।
ਅਤੇ ਜੋ ਛੋਟੇ ਬੱਚੇ ਨੇ, ਉਹ ਇਤਿਹਾਸ ਦੇ ਵਿੱਚੋਂ ਸਵਾਲ ਜਵਾਬ ਜੋ ਦੇਣਗੇ
ਔਰ ਇਸ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਦੇ ਵਿੱਚ, ਦਸਤਾਰ ਦਾ ਲੰਗਰ ਜਿਹੜਾ ਵਾ ਉਹ ਲਗਾਇਆ ਗਿਆ ਵਾ।
ਦਸ ਗੁਰੂ ਸਾਹਿਬਾਨਾਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ ਜੇਕਰ ਉਹ ਦੱਸਣਗੇ ਤਾਂ ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ।
ਦਸਤਾਰ ਸਜਾਓ ਦਾ ਜਿਹੜਾ ਲੰਗਰ ਹੈ ਉਹ ਲਗਾਇਆ ਗਿਆ। ਤਸਵੀਰਾਂ ਅਸੀਂ ਤੁਹਾਨੂੰ ਅਹ, ਆਪਣੀ ਤੁਹਾਡੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਨੇ।
ਦੁਬਾਰਾ ਫੇਰ ਬੇਨਤੀ ਹੈ ਸੰਗਤ ਨੂੰ, ਇਹ ਲੰਗਰ ਦਸਤਾਰਾਂ ਦੇ ਉਹਨਾਂ ਨੌਜਵਾਨ ਵੀਰਾਂ ਦੇ ਲਈ ਨੇ
ਔਰ ਇਸੇ ਤਰ੍ਹਾਂ ਹੀ ਸੰਗਤਾਂ ਜਿਹੜੀਆਂ ਨੇ ਸਵੇਰ ਤੋਂ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਰਹੀਆਂ ਨੇ। ਔਰ ਸ਼ਾਮ ਨੂੰ ਰਹਿਰਾਸ ਸਾਹਿਬ ਦੇ ਪਾਠ ਦੇ ਉਪਰੰਤ ਜਿਹੜਾ ਵਾ ਉਹ ਦੀਪਮਾਲਾ ਜਿਹੜੀ ਆ ਸੰਗਤਾਂ ਵੱਲੋਂ ਕੀਤੀ ਜਾਏਗੀ।
ਪਹਿਲਾਂ ਪਤਿਤ ਨੇ ਕੇਸ ਦਾੜਾ ਕਟਵਾਉਂਦੇ ਨੇ, ਜੇਕਰ ਉਹ ਪ੍ਰਣ ਕਰਨਗੇ
ਦੇਸੀ ਘਿਓ ਦੇ ਦੀਪ ਜਲਾ ਕੇ ਜਿਹੜੇ ਉਹ ਦੀਪਮਾਲਾ ਕੀਤੀ ਜਾਏਗੀ ਤੇ ਰਾਤ ਸ਼ਾਮ ਨੂੰ ਜਿਹੜਾ ਅਲੌਕਿਕ ਜਿਹੜੀ ਹੈ ਉਹ ਆਤਿਸ਼ਬਾਜ਼ੀ ਜਿਹੜੀ ਹੈ ਉਹ ਕੀਤੀ ਜਾਏਗੀ।
ਕੇਸ ਦਾੜਾ ਰੱਖਾਂਗੇ, ਸਿੱਖੀ ਦੇ ਨਾਲ ਜੁੜਾਂਗੇ, ਤਾਂ ਉਹਨਾਂ ਨੂੰ ਇੱਥੋਂ ਦਸਤਾਰ ਦੇ ਨਾਲ ਸਨਮਾਨਿਤ ਕੀਤਾ ਜਾਣਾ।
ਤੁਸੀਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਦੀਆਂ ਨੇ।
ਅਤੇ ਜੋ ਛੋਟੇ ਬੱਚੇ ਨੇ, ਆਉਣ ਵਾਲੀ ਪੀੜ੍ਹੀ ਨੂੰ, ਪੀੜ੍ਹੀ ਨੂੰ ਤਿਆਰ।
ਸੰਗਤ ਇਸ ਸਮੇਂ ਸਾਡੇ ਨਾਲ ਮੌਜੂਦ ਨੇ, ਜਿਹੜੇ ਸਵੇਰ ਤੋਂ ਹੀ ਜਿਹੜੀਆਂ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਰਹੀਆਂ ਨੇ। ਅ- ਅਹ, ਜਿਹੜਾ ਪਵਿੱਤਰ ਸਰੋਵਰ ਦੇ ਵਿੱਚ ਆਸਥਾ ਦੀ ਡੁਬਕੀ ਲਗਾ ਕੇ ਇਲਾਹੀ ਬਾਣੀ ਦਾ ਵੀ ਸਰਵਣ ਕੀਤਾ ਜਾ ਰਿਹਾ ਹੈ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਕੀ ਕਹੋਗੇ ਅੱਜ ਚੌਥੀ ਪਾਤਸ਼ਾਹੀ ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਤੇ?
ਅੱਜ ਅੰਮ੍ਰਿਤਸਰ ਸ਼ਹਿਰ ਦੇ ਬਾਨੀ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਜੀ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਜੋ ਪੂਰੀ ਦੇਸ਼ ਦੁਨੀਆ ਦੇ ਵਿੱਚ ਸੰਗਤਾਂ ਬੜੇ ਸਤਿਕਾਰ ਤੇ ਉਤਸ਼ਾਹ ਨਾਲ ਮਨਾ ਰਹੀਆਂ ਨੇ। ਖਾਸ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜੋ ਅੰਮ੍ਰਿਤਸਰ ਸ਼ਹਿਰ ਦੇ ਬਾਨੀ ਨੇ ਗੁਰੂ ਰਾਮਦਾਸ ਜੀ, ਉਹਨਾਂ ਦੀ ਵਰ- ਵਰਸਾਈ ਹੋਈ ਪਵਿੱਤਰ ਨਗਰੀ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਪ ਜੀ ਦੇਖ ਰਹੇ ਹੋ, ਜੋ ਦੇਸ਼ ਵਿਦੇਸ਼ ਤੋਂ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਜੋ ਆ ਕੇ ਇੱਥੇ ਹਾਜ਼ਰੀਆਂ ਭਰ ਰਹੀ ਹੈ, ਗੁਰੂ ਘਰ ਦੀਆਂ ਖੁਸ਼ੀਆਂ ਲੈ ਰਹੀ ਹੈ। ਔਰ ਜਿੱਥੇ ਸੰਗਤਾਂ ਦਰਸ਼ਨ ਕਰਨ ਆ ਰਹੀਆਂ, ਉੱਥੋਂ ਪ੍ਰਬੰਧਕਾਂ ਵੱਲੋਂ ਪ੍ਰਬੰਧਾਂ 'ਚ ਵੀ ਕੋਈ ਕਮੀ ਨਹੀਂ ਹੈ। ਸੰਗਤਾਂ ਦੇ ਲੰਗਰ ਲਈ, ਸੰਗਤਾਂ ਦੇ ਰਿਹਾਇਸ਼ ਲਈ, ਹਰ ਤਰ੍ਹਾਂ ਲਈ ਸੰਗਤਾਂ ਨੂੰ ਦਰਸ਼ਨ ਕਰਨ ਲਈ ਲਾਈਨ 'ਚ ਲੱਗਿਆ ਜਲ ਦੀ ਵਿਵਸਥਾ ਜੋ ਹੈ ਉਹ ਪ੍ਰੋਵਾਈਡ ਕੀਤੀ ਜਾ ਰਹੀ ਹੈ। ਕਿਸੇ ਨੂੰ ਚਾਰ ਤੋਂ ਛੇ ਘੰਟੇ ਦੀ ਵੇਟਿੰਗ ਜਾ ਕੇ ਅੰਦਰ ਦਰਸ਼ਨ ਕਰਨ ਪਹੁੰਚਣ ਤੇ ਲੱਗ ਰਹੇ ਨੇ, ਪਰ ਮਹਿਸੂਸ ਨਹੀਂ ਹੋ ਰਿਹਾ। ਸੰਗਤ 'ਚ ਇੰਨਾ ਉਤਸ਼ਾਹ ਹੈ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ, ਗੁਰਬਾਣੀ ਸਰਵਣ ਕਰਦੇ ਸੰਗਤਾਂ ਜਿਹੜੀਆਂ ਦਰਸ਼ਨ ਕਰਨ ਜਾ ਰਹੀਆਂ ਨੇ ਔਰ ਪ੍ਰਬੰਧਕਾਂ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ ਤੇ ਦੇਸ਼ ਭਰ ਦੀਆਂ ਸੰਗਤਾਂ ਨੂੰ, ਦੁਨੀਆ 'ਚ ਵਸਦੀਆਂ ਗੁਰਸਿੱਖ ਸੰਗਤਾਂ ਨੂੰ ਵਧਾਈ ਦਿੰਦੇ ਹਾਂ ਗੁਰੂ ਜੀ ਦਾ।
ਸੰਗਤਾਂ ਦੀ ਆਮਦ ਦੇਖਦੇ ਹੋਏ ਲੰਗਰਾਂ ਦੇ ਪ੍ਰਬੰਧ ਨੇ, ਹਰ ਜਗ੍ਹਾ ਤੇ ਮੈਡੀਕਲ ਕੈਂਪ ਦੀ ਵਿਵਸਥਾ ਹੈ ਔਰ ਗੱਲ ਕੀਤੀ ਜਾਵੇ ਅਨੋਖਾ ਲੰਗਰ ਜਿਹੜਾ ਵਾ ਬਿਲਕੁਲ ਸਾਹਮਣੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ ਦਸਤਾਰ ਦਾ ਲੰਗਰ ਵੀ ਜਿਹੜਾ ਇਸ ਵਾਰ ਲਗਾਇਆ ਗਿਆ।
ਬਹੁਤ ਲੋੜ ਹੈ ਜੀ ਇਸ ਵੇਲੇ। ਇੱਕ ਟਾਈਮ ਹੁੰਦਾ ਜੀ, ਹੁਣ ਇਸ ਵੇਲੇ ਜੋ ਸਾਨੂੰ ਆਪਣੀ ਡੋਨੇਸ਼ਨ ਹੈ ਨਾ, ਉਹਦੀ ਡਾਇਰੈਕਸ਼ਨ ਚੇਂਜ ਕਰਨ ਦੀ ਲੋੜ ਹੈ। ਸਿੱਖੀ ਵੱਲ ਲੈ ਕੇ ਆਈਏ ਲੋਕਾਂ ਨੂੰ, ਪੜ੍ਹਾਈ ਵੱਲ ਲੈ ਕੇ ਆਈਏ, ਮੈਡੀਕਲ ਵੱਲ ਲੈ ਕੇ ਆਈਏ। ਜਿਹੜੀ ਡੋਨੇਸ਼ਨ ਹੈ ਨਾ, ਹੁਣ ਲੰਗਰਾਂ ਤੋਂ ਥੋੜੀ ਡਾਇਵਰਟ ਕਰਕੇ ਵਿੱਦਿਆ ਦਾ ਲੰਗਰ, ਮੈਡੀਕਲ ਦਾ ਲੰਗਰ ਔਰ ਦਸਤਾਰ ਦਾ ਲੰਗਰ, ਸਾਬਤ ਸੂਰਤ ਗੁਰਸਿੱਖੀ ਦਾ ਲੰਗਰ, ਜੋ ਪ੍ਰਚਾਰ ਦਾ ਲੰਗਰ, ਉਹਦੀ ਜ਼ਰੂਰਤ ਹੈ ਇਸ ਵੇਲੇ। ਤੇ ਬਹੁਤ ਵਧੀਆ ਉਪਰਾਲੇ ਨੇ ਜੀ। ਜਿੱਥੇ ਸੰਗਤਾਂ ਉਤਸ਼ਾਹ ਨਾਲ ਆਈਆਂ, ਉੱਥੇ ਪ੍ਰਬੰਧਕਾਂ ਵੱਲੋਂ ਹੋਰ ਜੋ ਸੁਸਾਇਟੀਆਂ ਵੱਲੋਂ, ਸੰਪਰਦਾਵਾਂ ਵੱਲੋਂ ਬਹੁਤ ਵੱਡੇ ਉਪਰਾਲੇ ਕੀਤੇ ਗਏ ਨੇ ਤੇ ਬਹੁਤ ਖੁਸ਼ੀ ਦੀ ਗੱਲ ਹੈ ਔਰ ਇਹ ਚੀਜ਼ਾਂ ਦੀ ਲੋੜ ਵੀ ਹੈ ਜੀ।
ਬਿਲਕੁਲ, ਅੱਜ ਸ਼ਾਮ ਨੂੰ ਅਹ, ਜਿਹੜੇ ਇੱਕ ਲੱਖ ਤੋਂ ਅਬਵ ਜਿਹੜੇ ਨੇ ਦੇਸੀ ਘੀ ਦੇ ਦੀਪ ਸੰਗਤਾਂ ਵੱਲੋਂ ਜਲਾਏ ਜਾਣਗੇ ਔਰ ਅਲੌਕਿਕ ਆਤਿਸ਼ਬਾਜ਼ੀ ਦਾ ਨਜ਼ਾਰਾ ਵੀ ਹੋਵੇਗਾ।
ਬਿਲਕੁਲ ਜੀ, ਸਾਹਿਬ ਸ਼੍ਰੀ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਹੈ ਤੇ ਖੁਸ਼ੀਆਂ ਖੇੜਿਆਂ ਦਾ ਤਿਉਹਾਰ ਹੈ ਜੀ ਤੇ ਇਹਦੇ 'ਚ ਦੀਪਮਾਲਾ ਬਣਦੀ ਹੈ ਔਰ ਸੰਗਤਾਂ ਵੱਲੋਂ ਬਹੁਤ ਉਤਸ਼ਾਹ ਨਾਲ ਹੁਣ ਤੋਂ ਹੀ ਲੋਕੀ ਮੋਮਬੱਤੀਆਂ, ਦੀਵੇ, ਘਿਓ ਲੈ ਕੇ ਪਰਿਕਰਮਾ 'ਚ ਬੈਠੇ ਨੇ। ਤੁਸੀਂ ਪਰਿਕਰਮਾ ਜਾ ਕੇ ਦੇਖੋ ਤੇ ਪੈਰ ਰੱਖਣ ਦੀ ਜਗ੍ਹਾ ਨਹੀਂ ਹੈ ਜੀ। ਇੰਨਾ ਠਾਠਾ ਮਾਰਦਾ ਇਕੱਠ ਸੰਗਤਾਂ ਦਾ ਜੋ ਹੈ, ਇੱਕ ਪੈਰ ਰੱਖਣ ਦੀ ਜਗ੍ਹਾ ਨਹੀਂ ਹੈ ਪਰਿਕਰਮਾ 'ਚ ਵੀ। ਤੇ ਬਹੁਤ ਉਤਸ਼ਾਹ ਹੈ ਸੰਗਤ ਦੇ ਵਿੱਚ ਔਰ ਆਤਿਸ਼ਬਾਜ਼ੀ ਅਲੌਕਿਕ ਨਜ਼ਾਰਾ ਹੋਏਗਾ ਜੀ। ਸੱਚਖੰਡ ਹਰਿਮੰਦਰ ਸਾਹਿਬ ਦੇ ਉੱਪਰ ਹੀ ਆਤਿਸ਼ਬਾਜ਼ੀ ਹੋਏਗੀ, ਦੀਪਮਾਲਾ ਹੋਏਗੀ, ਉਹ ਇੱਕ ਅਲੌਕਿਕ ਨਜ਼ਾਰਾ ਦੁਨੀਆ ਭਰ ਦੀਆਂ ਸੰਗਤਾਂ ਜਿਹੜੀਆਂ ਨੇ ਉਹ ਟੀਵੀ ਰਾਹੀਂ ਜਾਂ ਆ ਕੇ ਇੱਥੇ ਹਾਜ਼ਰੀ ਭਰ ਕੇ ਉਹ ਦੇਖਣਗੀਆਂ।
ਸ਼ੁਕਰੀਆ ਜੀ। ਬਿਲਕੁਲ, ਹੋਰ ਵੀ ਸੰਗਤਾਂ ਜਿਹੜੀਆਂ ਨੇ ਸਾਡੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਸਵੇਰ ਤੋਂ ਹੀ ਜਿਹੜੀ ਹੈ ਚੌ- ਚੌਥੀ ਪਾਤਸ਼ਾਹੀ ਸ਼੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਤੇ ਉਹਨਾਂ ਦੀ ਵਸਾਈ ਹੋਈ ਨਗਰੀ ਅੰਮ੍ਰਿਤਸਰ, ਜਿੱਥੇ ਠਾਠਾ ਮਾਰਦਾ ਇਕੱਠ ਜਿਹੜਾ ਉਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਰਿਹਾ।
ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੀ ਫਤਿਹ ਗਜਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੀ ਸਮੂਹ ਟੀਮ ਨੂੰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਇਸ ਚੈਨਲ ਦੇ ਮਾਧਿਅਮ ਰਾਹੀਂ ਲੱਖ ਲੱਖ ਵਧਾਈਆਂ ਹੋਣ ਜੀ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਤਾਰਿਆ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੋ ਭਾਰੀ ਸੰਗਤ ਦਾ ਇਕੱਠ ਦੇਖਣ ਨੂੰ ਮਿਲ ਰਿਹਾ ਸਤਿਗੁਰੂ ਦੀ ਕਿਰਪਾ ਦੇ ਨਾਲ। ਜੇ ਲੰਗ ਲੰਗਰਾਂ ਦੀ ਗੱਲ ਕਰੀਏ ਤੇ ਬੇਅੰਤ ਲੰਗਰ ਸਜਾਏ ਗਏ ਹਨ। ਐਸਜੀਪੀਸੀ ਵੱਲੋਂ ਬਹੁਤ ਸੋਹਣਾ ਉਪਰਾਲਾ, ਸੰਗਤ ਦੀ ਰਿਹਾਇਸ਼ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ। ਸੰਗਤ ਦਾ ਜਦੋਂ ਕੰਪਲੈਕਸ ਦੇ ਅੰਦਰ ਪ੍ਰਵੇਸ਼ ਕਰੀਏ ਤਾਂ ਬਹੁਤ ਹੀ ਭਾਰੀ ਇਕੱਠ ਦੇਖਣ ਨੂੰ ਮਿਲਿਆ। ਮਾਸਾ ਹੀ ਜਦੋਂ ਅੰਦਰ ਜਦੋਂ ਪ੍ਰਵੇਸ਼ ਹੋਈ ਤਾਂ ਅੰਦਰ ਇੱਕ ਜਿੱਥੇ ਜਿੱਥੇ ਖਲੋ ਗਿਆ ਖਲੋ ਗਿਆ, ਸੰਗਤ ਦਾ ਇੰਨਾ ਇਕੱਠ ਸਾਧ ਸੰਗਤ ਜੀ। ਤੇ ਡਰੋਨ ਸ਼ਾਟ ਰਾਹੀਂ ਦੇਖੀਏ ਤੇ ਬਹੁਤ ਸੋਹਣਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਵਿਊਜ਼ ਦੇਖਣ ਨੂੰ ਮਿਲਦਾ ਹੈ। ਔਰ ਕਈ ਪ੍ਰਕਾਰ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਫੁੱਲ ਆਏ ਨੇ ਔਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੈ। ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਔਰ ਕਾਰੀਗਰ ਵੀਰਾਂ ਨੇ ਰਲ ਮਿਲ ਕੇ ਗੁਰੂ ਰਾਮਦਾਸ ਜੀ ਦੇ ਘਰ ਦੀ ਸੇਵਾ ਕੀਤੀ ਹੈ, ਫੁੱਲਾਂ ਦੇ ਨਾਲ ਡੈਕੋਰੇਸ਼ਨ ਕੀਤੀ ਹੈ ਔਰ ਗੁਰੂ ਸਾਹਿਬ ਜੀ ਦੇ ਦਰਬਾਰ ਨੂੰ ਐ ਇੱਕ ਸਭ ਦੁਲਹਨ ਦੀ ਤਰ੍ਹਾਂ ਸਜਾ ਦਿੱਤਾ ਹੈ ਜੀ। ਸੋ ਸੰਗਤ ਜੀ, ਜਦੋਂ ਆਪਾਂ ਦਰਬਾਰ ਸਾਹਿਬ ਵੱਲ ਝਾਤੀ ਮਾਰੀਏ ਤਾਂ ਸਾਹਮਣੇ ਗੁਰੂ ਰਾਮਦਾਸ ਜੀ ਦਾ ਨਾਮ ਲਿਖਿਆ ਹੈ ਬਹੁਤ ਸੋਹਣੇ ਫੁੱਲਾਂ ਦੇ ਨਾਲ, ਗੁਲਾਬ ਦੇ ਫੁੱਲਾਂ ਦੇ ਨਾਲ, ਔਰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ। ਬਹੁਤ ਸੋਹਣਾ ਲੱਗਦਾ ਹੈ, ਇੱਕ ਮਨ ਮੋਹਕ ਦ੍ਰਿਸ਼, ਇੱਕ ਦਿਲ ਨੂੰ ਛੂਹਣ ਵਾਲੀਆਂ ਤਸਵੀਰਾਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਕੈਪਚਰ ਕਰਦੀਆਂ ਨੇ ਸੰਗਤਾਂ ਇਹ ਮੋਬਾਈਲ ਦੇ ਰਾਹੀਂ, ਆਈਫੋਨ ਦੇ ਮੋਬਾਈਲਾਂ ਰਾਹੀਂ ਗੁਰੂ ਸਾਹਿਬ।
ਬਿਲਕੁਲ, ਮੈਂ ਉਹੀ ਕਹਿਣਾ ਚਾਹੁੰਦਾ ਕਿ ਫੁੱਲਾਂ ਦੀ ਸਜਾਵਟ ਜਿਹੜੀ ਡੈਕੋਰੇਸ਼ਨ ਕੀਤੀ ਗਈ ਹੈ, ਸੰਗਤਾਂ ਲਈ ਆਕਰਸ਼ਕ ਦਾ ਕੇਂਦਰ ਜਿਹੜਾ ਬਣੇ ਹੋਏ ਨੇ। ਉਹ ਦੋਸਤ ਜਿਹੜੇ ਬੱਚੇ ਨੇ ਜਾਂ ਵੱਡੇ ਨੇ, ਬਜ਼ੁਰਗ ਨੇ, ਉਹ ਸਾਰੇ ਹੀ ਉੱਥੇ ਸੈਲਫੀਆਂ ਲੈ ਰਹੇ।
ਜੀ ਜੀ ਬਿਲਕੁਲ ਸੈਲਫੀਆਂ ਲੈ ਰਹੇ ਨੇ। ਔਰ ਗੁਰੂ ਰਾਮਦਾਸ ਜੀ ਦਾ ਜੋ ਪ੍ਰਕਾਸ਼ ਗੁਰਪੁਰਬ ਚੂਨਾ ਮੰਡੀ ਲਾਹੌਰ ਪਾਕਿਸਤਾਨ ਵਿਖੇ ਹੋਇਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤ ਵੇਲੇ ਤੋਂ ਨਤਮਸਤਕ ਹੋ ਕੇ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾ ਰਹੀਆਂ ਨੇ। ਔਰ ਕੰਪਲੈਕਸ ਦੇ ਬਾਹਰ ਕਾਫੀ ਸੰਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ। ਕਿਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਲੇਬੀਆਂ ਦੇ ਲੰਗਰ, ਕਿਸੇ ਕਿਤੇ ਥਾਂ ਪ੍ਰਸ਼ਾਦਿਆਂ ਦੇ ਲੰਗਰ, ਕਿਸੇ ਤਰ੍ਹਾਂ ਦਸਤਾਰ ਦੇ ਲੰਗਰ ਸਜਾਏ ਗਏ ਹਨ ਕਿ ਸਿੱਖੀ ਸਿੱਖੀ ਵਧੇ ਫੁੱਲੇ, ਗੁਰੂ ਸਾਹਿਬ ਦੇ ਸਿੱਖੀ ਸਰੂਪ ਚ ਆਉਣ, ਖੁਸ਼ੀਆਂ ਮਿਲਦੀਆਂ ਨੇ ਗੁਰੂ ਘਰ ਦੀਆਂ, ਕਲਗੀਧਰ ਪਾਤਸ਼ਾਹੀ ਦੀਆਂ। ਔਰ ਸ਼ਾਮ ਦਾ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲੇਗਾ, ਫੁੱਲ ਝੜੀਆਂ ਵਾਂਗ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਮਿਲੇਗਾ, ਦੇਸੀ ਘਿਓ ਦੇ ਦੀਵੇ ਜਗਾਉਣ ਨੂੰ ਮਿਲਣਗੇ, ਸੰਗਤਾਂ ਰਲ ਮਿਲ ਕੇ ਸਤਿਗੁਰੂ ਜੀ ਦੇ ਦੀਪਮਾਲਾ ਕਰਨਗੀਆਂ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਫੁੱਲ ਝੜੀਆਂ ਵਾਂਗ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਦੇਖਣਗੀਆਂ। ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਮੱਥਾ ਟੇਕ ਕੇ ਗੁਰੂ ਗ੍ਰੰਥ ਜੀ ਨੂੰ, ਸੱਚੇ ਰੱਬ ਦਾ ਸ਼ੁਕਰ ਮਨਾਓ ਸਾਰੇ। ਆ ਸੋਢੀ ਸੁਲਤਾਨ ਪ੍ਰਕਾਸ਼ ਗੁਰਪੁਰਬ ਦੇ ਉੱਚੀ ਉੱਚੀ ਜੈਕਾਰੇ ਲਾਓ ਸਾਰੇ। ਨਾਨਕ ਗੁਰੂ ਕੀ ਜੋਤ ਚੌਥੇ ਗੁਰੂ ਰਾਮਦਾਸ ਹੋਵਨ ਨੇ ਆਪ ਜੀ ਦੀ ਸਤੁਤ ਬਿਆਨ ਹੈ। ਨੈਣਾ ਵਾਲੀ ਮਸਤੀ ਚ ਨਿਮਰਤਾ ਨਜ਼ਰ ਆਵੇ, ਪਰ ਉਪਕਾਰਾਂ ਵੱਲ ਸਦਾ ਹੀ ਖਿਆਲ ਹੈ। ਅੰਮ੍ਰਿਤਸਰ ਜਿਹੜਾ ਉਹ ਨਗਰ ਵਸਾਇਆ ਤੁਸਾਂ, ਦੁਨੀਆ ਦੇ ਨਕਸ਼ੇ 'ਚ ਉੱਚੀ ਉਹਦੀ ਸ਼ਾਨ ਹੈ। ਆਖੇ ਸੁਖਜੀਤ ਉਹਦੀ ਹਰ ਆਸ ਪੂਰੀ ਹੋ ਜੇ, ਚੱਲ ਕੇ ਜੋ ਦਰ ਤੇਰੇ ਆਉਂਦਾ ਇਨਸਾਨ। ਜਿਹੜਾ ਵੀ ਇਸ ਸਥਾਨ ਤੇ ਚੱਲ ਕੇ ਆਉਂਦਾ ਹੈ, ਉਹਦੀਆਂ ਹਰ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਸੰਗਤਾਂ ਸਰਬੱਤ ਦਾ ਭਲਾ ਮੰਗ ਰਹੀਆਂ ਨੇ, ਤੰਦਰੁਸਤੀਆਂ ਮੰਗ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਸਵੇਰ ਤੋਂ ਹੀ ਜਿਹੜਾ ਅੰਮ੍ਰਿਤ ਵੇਲੇ ਤੋਂ ਹੀ ਸੰ- ਸੰਗਤਾਂ ਜਿਹੜੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਰਹੀਆਂ ਨੇ ਤੇ ਉੱਥੇ ਹੀ ਅਗਰ ਗੱਲ ਕੀਤੀ ਜਾਵੇ ਤੇ ਸੰਗਤਾਂ ਦੀ ਆਮਦ ਨੂੰ ਦੇਖਦੇ ਹੋਏ ਜਗ੍ਹਾ ਜਗ੍ਹਾ ਤੇ ਜਿਹੜੇ ਲੰਗਰ ਨੇ ਉਹ ਲਗਾਏ ਗਏ ਨੇ। ਤੁਸੀਂ ਦੇਖਦੇ ਰਹੋ ਪਬਲਿਕ ਦਿਲਾਸਾ, ਮੁਕੇਸ਼ ਬਾਵਾ, ਅੰਮ੍ਰਿਤਸਰ।